ਆਸਾ ਮਹੱਲਾ ਪੰਜਵਾ। ਨੌ ਨਿਧ ਤੇਰੈ ਸਗਲ ਨਿਧਾਨ।
ਸਤਿਗੁਰੂ ਸਾਹਿਬ ਜੀ ਪਰਮੇਸ਼ਰ ਦੇ ਪਿਆਰ ਵਿੱਚ ਆ ਕਰਕੇ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਪਾਸੋਂ ਸਭ ਖਜ਼ਾਨਿਆਂ ਦੀ ਪ੍ਰਾਪਤੀ ਬਾਬਤ ਬਚਨ ਕਰਦੇ ਹਨ।
ਨੌ ਨਿਧ ਤੇਰੈ ਸਗਲ ਨਿਧਾਨ।
ਹੇ ਪਰਮੇਸ਼ਰ, ਨਵੇਂ ਨਿਧੀਆਂ ਜਿਹੜੀਆਂ ਹਨ, ਅਸਨ ਬਸਨ ਭੂਕਣ ਕਮਨ ਦਾਸੀ ਚੌਂਪ ਗੁਲਾਮ ਰਸਵਾਹੇ ਹੰਡਵਾਹੇ ਜਾਨੀਏ ਜੇ ਨੋ ਨਿਧ ਕੇ ਨਾਮ ਜਾਂ ਪਦਮ ਮਹਾਪਦਮ ਆਦਿਕ ਜਿਹੜੀਆਂ ਨੌ ਨਿਧੀਆਂ ਸੰਸਕ੍ਰਿਤ ਦੇ ਪੁਸਤਕਾਂ 'ਚ ਲਿਖੀਆਂ ਹੋਈਆਂ, ਇਹ ਸਾਰੀਆਂ ਨੌ ਨਿਧੀਆਂ ਦੇ ਤੇਰੇ ਘਰ 'ਚ ਸਾਰੇ ਖਜ਼ਾਨੇ ਹਨ ਸੱਚੇ ਪਾਤਸ਼ਾਹ। ਹੇ ਨੌ ਗੋਲਕਾਂ ਦੇ ਨਿਧੀ ਆਧਾਰ ਰੂਪ ਤੇਰੇ ਹੀ ਸਾਰੇ ਖਜ਼ਾਨੇ ਅਠਾਰਾਂ ਸਿੱਧੀਆਂ ਨੌ ਨਿਧੀਆਂ ਰਿੱਧੀਆਂ ਆਦਿਕਾਂ ਦੇ ਬਖਸ਼ੇ ਹੋਏ ਆਪਦੇ ਪਿਆਰੇ ਭਗਤਾਂ ਨੂੰ ਭਗਤੀ ਰੂਪ ਸਾਰੇ ਖਜ਼ਾਨੇ ਆਪਦੇ ਪਾਸ ਹੀ ਹੈ। ਭਗਤੀ ਜਿਹੜੀ ਸਰਵਣ Simran Kirtan ਪਾਦ ਸੇਵਰ ਚਾਨ ਦਾਸਾ ਸਖਬਨ ਬੰਦਨਾ ਸਰਵ ਨਿਵੇਦਨ ਜਾਣੇ ਨਵਦਾ ਭਗਤੀ ਹੈ। ਇਸ ਪ੍ਰਕਾਰ ਨੇ ਇਸੇ ਪ੍ਰਕਾਰ ਦਸ ਪ੍ਰਕਾਰ ਗਿਆਰਾਂ ਪ੍ਰਕਾਰ ਦੀ ਭਗਤੀ ਨਾਰਦ ਪੁਰਾਣ ਗ੍ਰੰਥ ਵਿੱਚ ਨਾਰਦ ਮੁਨੀ ਨੇ ਪੰਜ ਰਾਤਰ ਗ੍ਰੰਥ ਵਿੱਚ ਲਿਖੀ ਹੈ। ਇਹ ਸਾਰੇ ਤੇਰੇ ਘਰ 'ਚ ਮਾਰਿਆ ਨਵੇਂ ਨਿਧੀਆਂ ਦੇ ਸਾਰੇ ਹੀ ਖਜ਼ਾਨੇ ਹਨ।
ਇੱਛਾ ਪੂਰਕ ਰਖੈ ਨਿਧਾਨ।
ਆਪ ਮਹਾਰਾਜ ਸਾਰਿਆਂ ਦੀਆਂ ਇੱਛਾ ਪੂਰੀਆਂ ਕਰਨ ਵਾਲੇ ਹੋ, ਨਿਦਾਨ ਅੰਤ ਦੇ ਵੇਲੇ ਆਪਦੇ ਪਿਆਰਿਆਂ ਦੀ ਰੱਖਿਆ ਕਰਨ ਵਾਲੇ ਹੋ।
ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ।
ਜਦੋਂ ਸੱਚੇ ਪਾਤਸ਼ਾਹ ਨਿਦਾਨ ਬਾਲਕ ਜਾਣ ਕੇ ਆਪਦੇ ਪਿਆਰਿਆਂ ਦੀ ਰੱਖਿਆ ਕਰਨ ਵਾਲੇ ਹੋ, ਅੰਤ ਦੇ ਵੇਲੇ ਵੀ ਆਪ ਰੱਖਿਆ ਕਰਨ ਵਾਲੇ ਹੋ।
ਤੂੰ ਮੇਰੋ ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ।
ਜਦੋਂ ਸੱਚੇ ਪਾਤਸ਼ਾਹ ਤੁਸੀਂ ਸਾਡੇ ਪਿਆਰੇ ਹੋ ਤਾਂ ਸਾਨੂੰ ਕਿਹੜੀ ਗੱਲ ਦੀ ਭੁੱਖ ਰਹਿਣੀ ਸੀ? ਕੋਈ ਕਿਸੇ ਪਦਾਰਥ ਦੀ ਆਸ਼ਾ ਨਹੀਂ ਆਪ ਨੇ ਰਹਿਣ ਦਿੱਤੀ, ਐਸੀ ਬਖਸ਼ਿਸ਼ ਕੀਤੀ ਹੈ।
ਤੂੰ ਮਨ ਵਸਿਆ ਲੱਗੈ ਨਾ ਦੂਖਾ।
ਜਦੋਂ ਸੱਚੇ ਪਾਤਸ਼ਾਹ ਤੁਸੀਂ ਮਨ 'ਚ ਵਸ ਗਏ ਹੋ, ਹੁਣ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ ਲੱਗਦਾ ਹੈ। ਆਦਿ ਵਿਆਧੀ ਉਪਾਧੀ ਆਦਿ ਤਿੰਨ ਤਾਪ ਨਹੀਂ ਚਿੰਬੜਦੇ। ਮਨ ਬਾਣੀ ਸਰੀਰ ਕਰਕੇ ਕਿਸੇ ਪ੍ਰਕਾਰ ਦੇ ਬਾਣੀ ਦੇ ਚਾਰ ਪ੍ਰਕਾਰ ਦੇ ਦੋਸ਼, ਫਿੱਕਾ ਬੋਲਣਾ, ਕੌੜਾ ਬੋਲਣਾ, ਨਿੰਦਿਆ ਕਰਨੀ, ਆਪਦੀ ਉਸਤਤ ਕਰਨੀ ਆਦਿਕ, ਸਰੀਰ ਕਰਕੇ ਕੁਸੰਗਤ ਕਰਨੀ, ਔਗਣ ਕਰਨੇ, ਕਿਸੇ ਨੂੰ ਕਤਲ ਕਰਨਾ, ਕਿਸੇ ਨੂੰ ਇਸ਼ਾਰਾ ਕਰਨਾ ਮਾਰਨ ਦਾ, ਮਨ ਦੇ ਦੋਸ਼ ਆਪਦੇ ਔਗਣ ਲੁਕੋ ਕੇ ਰੱਖਣੇ, ਕਿਸੇ ਦਾ ਬੁਰਾ ਚਿਤਵਣਾ, ਇਸ ਪ੍ਰਕਾਰ ਦੇ ਜਿਹੜੇ ਦੋਸ਼ ਹਨਗੇ ਇਹ ਕਿਸੇ ਪ੍ਰਕਾਰ ਦੇ ਸੱਚੇ ਪਾਤਸ਼ਾਹ ਆਪਦੀ ਕਿਰਪਾ ਕਰਕੇ
ਤੂੰ ਮਨ ਵਸਿਆ ਲੱਗੈ ਨਾ ਦੂਖਾ।
ਜਦੋਂ ਆਪ ਮਨ 'ਚ ਵਸ ਜਾਂਦੇ ਹੋ, ਕੋਈ ਕਿਸੇ ਪ੍ਰਕਾਰ ਦੇ ਮਨ ਬਾਣੀ ਸਰੀਰ ਕਰਕੇ ਕੋਈ ਦੁੱਖ ਨਹੀਂ ਲੱਗਦੇ ਹਨ।
ਰਹਾਉ। ਜੋ ਤੂੰ ਕਰਹਿ ਸੋਈ ਪਰਵਾਣ।
ਅੰਤਰਜਾਮੀ ਆਪ ਜੋ ਕੁਝ ਕਰ ਰਹੇ ਹੋ ਸਾਨੂੰ ਉਹ ਪ੍ਰਮਾਣ ਨੀਕ ਹੈ।
ਅਸੀਂ ਆਪ ਦਾ ਸਿਰ ਦੇ ਉੱਤੇ ਪਿਆਰ ਦੇ ਨਾਲ ਰਜ਼ਾ ਨੂੰ ਮੰਨਦੇ ਹਾਂ, ਪ੍ਰਮਾਣਿਕ ਮੰਨਦੇ ਹਾਂ, ਸਫਲਾ ਸਮਝਦੇ ਹਾਂ ਆਪਣੇ ਆਪ ਨੂੰ ਜੋ ਤੂੰ ਕਰ ਰਿਹਾ ਹੈ।
ਸਾਚੇ ਸਾਹਿਬ ਤੇਰਾ ਸੱਚ ਫੁਰਮਾਨ,
ਹੇ ਸੱਚੇ ਅਕਾਲ ਪੁਰਖ ਸਾਹਿਬ ਮਾਲਕ ਮਾਇਆ ਬਿਰਤੀ ਦੁਆਰਾ ਤੇਰਾ ਜਿਹੜਾ ਫਰਮਾਉਣਾ ਉਹ ਸੱਚਾ ਹੈ, ਤੇਰਾ ਹੁਕਮ ਭਲਾ ਤੁਧ ਭਾਵੈ।
ਜਾਂ ਤੁਧ ਭਾਵੈ ਤਾਂ ਹਰ ਗੁਣ ਗਾਉ।
ਜੇ ਸੱਚੇ ਪਾਤਸ਼ਾਹ ਆਪ ਦੀ ਭਾਵਨਾ ਸਾਡੇ ਹਿਰਦੇ 'ਚ ਹੋਵੇ ਤੇ ਆਪ ਨੂੰ ਅਸੀਂ ਭਾ ਜਾਈਏ, ਚੰਗੇ ਲੱਗ ਆਈਏ, ਨਿਸ਼ਕਾਮ ਕਰਮਾਂ ਦੇ ਸਹਿਤ ਹੋਈਏ, ਤਾਂ ਹਰੀ ਤੇਰੇ ਗੁਣਾਂ ਨੂੰ ਗਾਇਆ ਜਾਂਦਾ ਹੈ।
ਤੇਰੇ ਘਰ ਸਦਾ ਸਦਾ ਹੈ ਨਿਆਉ।
ਆਪ ਦੇ ਘਰ ਦਾ ਮਹਾਰਾਜ ਸਦਾ ਵਾਸਤੇ ਨਿਆਂ ਹੈ, ਆਪ ਨਿਆਂ ਹੀ ਕਰਨ ਵਾਲੇ ਹੋ। ਜੈਸਾ ਕੀਚੇ ਤੈਸਾ ਪਾਈਏ, ਜਿਹਾ ਜਿਹਾ ਕੋਈ ਜੀਵ ਕਰਮ ਕਰਦਾ ਉਹੋ ਜਿਹਾ ਫਲ ਭੋਗਦਾ ਹੈ।
ਸਾਚੇ ਸਾਹਿਬ ਅਲਖ ਅਭੇਵ।
ਹੇ ਸੱਚੇ ਪਾਤਸ਼ਾਹ, ਤੇਰੇ ਘਰ 'ਚ ਸਦਾ ਵਾਸਤੇ ਨਿਆਂ ਹੈ। ਜਿਸ ਪ੍ਰਕਾਰ ਵਿਸ਼ਨੂੰ ਭਗਵਾਨ ਦੇ ਅੰਦਰ ਟਿੱਚਰ ਕਰਨ ਦੀ ਆਦਤ ਸੀ, ਨਾਰਦ ਮੁਨੀ ਨੇ ਜੋ ਟਿੱਚਰ ਕੀਤੀ, ਬਾਂਦਰ ਦਾ ਮੂੰਹ ਲਾ ਦਿੱਤਾ, ਉਸ ਨੇ ਸਰਾਫ ਦੇ ਦਿੱਤਾ ਕਿ ਜਾ ਤੇਰੀ ਬਾਂਦਰਾਂ ਵਾਲੇ ਮੂੰਹ ਹੀ ਰੱਖਿਆ ਕਰਨਗੇ। ਇਸ ਸਰਾਫ ਦੇ ਨਾਲ ਵਿਸ਼ਨੂੰ ਭਗਵਾਨ ਨੂੰ ਰਾਮਚੰਦਰ ਦੇ ਰੂਪ ਵਿੱਚ ਆ ਕੇ ਸੀਤਾ ਗੁਆਚ ਗਈ। ਜਿਵੇਂ ਕਲਪਿਆ ਸੀ ਨਾਰਦ ਮੁਨੀ, ਉਹ ਹਾਲਤ ਹੋਈ। ਇਉਂ ਵੱਡਿਆਂ ਵੱਡਿਆਂ ਦੇ ਉੱਤੇ ਵੀ ਜਿਨ੍ਹਾਂ ਨੂੰ ਮਸ਼ਕਰੀ ਕਰਨ ਦੀ ਆਦਤ, ਉਹਨੂੰ ਮਸ਼ਕਰੀ ਦਾ ਫਲ ਵੀ ਦਿੰਦਾ। ਤੇਰੇ ਘਰ ਸਦਾ ਵਾਸਤੇ ਨਿਆਂ ਹੈ, ਕੋਈ ਫਰਕ ਨਹੀਂ ਹੈ ਕਿਸੇ ਪ੍ਰਕਾਰ ਦਾ, ਕਿਸੇ ਦਾ ਲਿਹਾਜ਼ ਨਹੀਂ ਕਰਦਾ ਤੂੰ। ਮਨ ਮੈਂ ਝੂਰੇ ਰਾਮਚੰਦ ਸੀਤਾ ਲక్ష్ਮਣ ਜੋਗ, ਹਨੂਮੰਤ ਆਰਾਧਿਆ ਤਿਨ ਪ੍ਰਭ ਇਹ ਹਨੂਮੰਤ ਆਰਾਧਿਆ ਆਇਆ ਕਰ ਸੰਜੋਗ, ਭੂਲਾ ਤੈਂ ਸਮਝੀ ਤਿਨ ਪ੍ਰਭ ਕੀਏ ਕਾਮ, ਨਾਨਕ ਵੇ ਪ੍ਰਵਾਸ ਸੋ ਕਿਰਤ ਨ ਮਿਟੀ ਰਾਮ। ਜਿਹੜਾ ਕਰਤੱਵ ਕੀਤਾ ਸੀ ਵਿਸ਼ਨੂੰ ਹੋ ਕੇ ਮਸ਼ਕਰੀ ਕਰਨ ਦਾ, ਉਹ ਭੋਗਣਾ ਪਿਆ। ਇਉਂ ਤੇਰੇ ਘਰ ਸਦਾ ਸਦਾ ਹੀ ਨਿਆਂ ਹੈ, ਆਪ ਕਿਸੇ ਦਾ ਲਿਹਾਜ਼ ਨਹੀਂ ਕਰਦੇ।
ਸਾਚੇ ਸਾਹਿਬ ਅਲਖ ਅਭੇਵ।
ਹੇ ਸੱਚੇ ਸਾਹਿਬ ਮਾਲਕ, ਅਲੱਖ ਲਖਣ ਤੋਂ ਰਹਿਤ ਹੈ, ਅਭੇ ਅਸੁੱਧ ਮਨ ਕਰਕੇ ਭੇਦ ਨਹੀਂ ਤੇਰਾ ਪਾਇਆ ਜਾਂਦਾ, ਗੁਰਾਂ ਤੋਂ ਬਿਨਾਂ ਆਪ ਲਖੇ ਨਹੀਂ ਜਾਂਦੇ।
ਨਾਨਕ ਲਾਇਆ ਲਾਗਾ ਸੇਵ।
ਹੇ ਸੱਚੇ ਪਾਤਸ਼ਾਹ, ਆਪ ਦੇ ਲਾਏ ਹੋਏ ਅਸੀਂ ਆਪ ਦੀ ਟਹਿਲ 'ਚ ਲੱਗਦੇ ਭਾਵ ਭਗਤੀ ਕਰਨ ਵਿੱਚ।
ਆਸਾ ਮਹੱਲਾ ਪੰਜਵਾ। ਨਿਕਟ ਜੀ ਕੈ ਸਦ ਹੀ ਸੰਗਾ।
ਹੇ ਪ੍ਰੇਮੀਓ, ਪਰਮੇਸ਼ਰ ਸਦਾ ਹਰ ਸਾਡੇ ਹਿਰਦਿਆਂ ਦੇ ਨਾਲ ਹੈ ਤੇ ਸਦਾ ਸਰੀਰਾਂ ਦੇ ਅੰਗ ਸੰਗ ਹੈ।
ਕੁਦਰਤ ਵਰਤੈ ਰੂਪ ਅਰ ਰੰਗਾ।
ਅੰਦਰ ਸੂਖਮ ਸਰੀਰ ਦੇ ਨਾਲ ਨਿਕਟਵਰਤੀ ਹੈ, ਪ੍ਰਕਾਸ਼ਤਾ ਹੈ, ਸਦਾ ਇਸ ਦੇਹ ਦੇ ਨਾਲ ਵੀ ਸੰਗੀ ਹੈ, ਲੋਕ ਪਰਲੋਕ ਦੁਨੀਆ ਵਿੱਚ ਵੀ ਅਤੇ ਦੇਹਾਂ ਦੇ ਅੰਦਰ ਵੀ ਸਦਾ ਨੇੜੇ ਤੋਂ ਨੇੜੇ ਹੈ।
ਕੁਦਰਤ ਵਰਤੈ ਰੂਪ ਅਰ ਰੰਗਾ।
ਇਹ ਜਿਹੜੇ ਰੂਪ ਆਕਾਰ ਪ੍ਰਤੀਤ ਹੁੰਦੇ ਹੈ ਤੇ ਰੰਗ ਪ੍ਰਤੀਤ ਹੁੰਦੇ ਹੈ, ਇਹ ਸਭ ਕੁਦਰਤ ਮਾਇਆ ਦੁਆਰਾ ਵਰਤ ਰਹੇ ਹੈ। ਇਹ ਕੁਦਰਤੀ ਮਾਇਆ ਦੁਆਰਾ ਸਾਰੀਆਂ ਰਚਨਾ ਉਸ ਪਰਮੇਸ਼ਰ ਨੇ ਰਚੀਆਂ। ਇਉਂ ਕੁਦਰਤੀ ਉਹ ਪਰਮੇਸ਼ਰ ਸਾਰਿਆਂ ਰੂਪਾਂ 'ਚ, ਸਾਰਿਆਂ ਰੰਗਾਂ ਕੌਤਕਾਂ ਵਿੱਚ ਆਪ ਹੀ ਵਰਤ ਰਿਹਾ ਹੈ, ਸ਼ਕਤੀ ਦਾ ਮਾਲਕ।
ਕਰੈ ਨਾ ਝੁਰੈ ਨਾ ਮਨ ਰੋਵਨ ਹਾਰਾ।
ਇਹ ਕਰ ਫੇ ਮਨ ਕਰੈ ਨਾ ਝੁ ਬੱਝਦਾ ਨਹੀਂ ਕਿਸੇ ਪਦਾਰਥ ਵਿੱਚ ਤੇ ਨਾ ਝੁਰਦਾ ਹੈ, ਨਾ ਮਨ ਰੋਵਣ ਹਾਰਾ। ਜੋ ਪਰਮੇਸ਼ਰ ਦੀ ਸ਼ਰਨ 'ਚ ਹੈ ਉਹਨੂੰ ਕਿਸੇ ਪ੍ਰਕਾਰ ਦੇ ਸੋਗ ਕਰਕੇ ਰੋਣਾ ਨਹੀਂ ਪੈਂਦਾ, ਨਾ ਕਿਸੇ ਪਦਾਰਥ ਦੀ ਮੇਰ 'ਚ ਬੱਝਦਾ ਹੈ ਤੇ ਨਾ ਝੋਰਿਆਂ ਕਰਕੇ ਝੁਰਦਾ ਹੈ ਪਦਾਰਥਾਂ ਦੇ ਵਿਛੜਨ ਦੇ ਸੋਗ ਕਰਕੇ।
ਅਵਨਾਸੀ ਅਵਗਤ ਆਗੋਚਰ।
ਉਹ ਨਾਸ ਤੋਂ ਰਹਿਤ ਹੈ ਪਰਮੇਸ਼ਰ, ਅਵਿਗਤ ਦੇਹ ਤੋਂ ਰਹਿਤ ਹੈ, ਅਵਗਤ ਪ੍ਰਾਪਤ ਰੂਪ ਹੈ, ਅਵਗਤ ਗਿਆਨ ਸਰੂਪ ਹੈ, ਉਹ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ।
ਸਦਾ ਸਲਾਮਤ ਖਸਮ ਹਮਾਰਾ।
ਉਹ ਸਦਾ ਸਦਾ ਸਲਾਮਤ ਸਥਿਤ ਰਹਿਣ ਵਾਲਾ ਹੈ। ਹਮਾਰਾ ਤਮਾਮ ਦਾ ਖਸਮ ਮਾਲਕ ਹੈ ਸਾਡਾ।
ਰਹਾਉ ਤੇਰੇ ਦਾਸਰੇ ਕਉ ਕਿਸ ਕੀ ਕਾਣ।
ਹੇ ਪਰਮੇਸ਼ਰ, ਜੋ ਆਪਦੇ ਦਾਸ ਸੇਵਕ ਬਣੇ ਹੈ ਉਹਨਾਂ ਨੂੰ ਕਿਹਦੀ ਕਲੋੜ ਹੈ? ਕਿਸੇ ਦੇ ਅਸਾਨ ਬੰਦ ਨਹੀਂ ਹੋਣਾ ਪੈਂਦਾ, ਕਿਸੇ ਦੀ ਕਲੋੜ ਨਹੀਂ ਸਹਾਰਨੀ ਪੈਂਦੀ। ਦਾਸਾਂ ਦੇ ਦਾਸ ਜੋ ਬਣੇ ਹਨ ਆਪਦੇ,
ਜਿਸ ਕੀ ਮੀਰਾ ਰਾਖੈ ਆਣ।
ਜਿਸ ਦੀ ਮੀਰਾ ਇਹ ਪਾਤਸ਼ਾਹ ਪਰਮੇਸ਼ਰ ਆਪ ਆਣ ਕਰਕੇ ਰੱਖਿਆ ਕਰਦਾ ਹੈ, ਜਿਹਨੂੰ ਆਣ ਸ਼ਰਨ ਵਿੱਚ ਰੱਖਦਾ ਹੈ, ਜਿਹਦੀ ਆਣ ਕਾਣ ਆਪ ਰੱਖਦਾ ਹੈ।
ਜੋ ਲੌਡਾ ਪ੍ਰਭ ਕੀਆ ਆਜਾਤ।
ਇਹ ਹਿੰਦੁਸਤਾਨ ਦੇ ਅੰਦਰ, ਪੂਰਬ ਦੇ ਅੰਦਰ ਬੱਚੇ ਦਾ ਨਾਮ ਅਤੇ ਗੋਲੇ ਦਾ ਨਾਮ ਲੌਡਾ ਕਹਿੰਦੇ ਹਨ। ਜਿਹੜਾ ਬਾਲਕ ਪ੍ਰਭੂ ਜੀ ਨੇ ਜੋ ਆਪ ਦਾ ਸੇਵਕ ਗੋਲਾ ਸੱਚੇ ਪਾਤਸ਼ਾਹ ਨੇ ਆਜ਼ਾਦ ਨਾਮ ਸੁਤੰਤਰ ਕਰ ਦਿੱਤਾ ਹੈ, ਜਾਤ ਪਾਤ ਦੇ ਲਿਹਾਜ਼ ਤੋਂ ਰਹਿਤ ਕਰ ਦਿੱਤਾ ਹੈ, ਐਸੀ ਕਿਰਪਾ ਕੀਤੀ ਹੈ ਜਿਸ ਆਪ ਦੇ ਦਾਸ ਦੇ ਤਾਈਂ।
ਤਿਸ ਲੌਡੇ ਕਉ ਕਿਸ ਕੀ ਤਾਤ।
ਉਸ ਲੌਡੇ ਗੋਲੇ ਦੇ ਤਾਈਂ ਕਿਹਦੀ ਤਾਤ ਹੈ? ਕਿਸੇ ਦੀ ਖਾਸ਼ ਨਹੀਂ, ਕਿਸੇ ਦੇ ਪਦਾਰਥ ਨੂੰ ਵੇਖ ਕੇ ਸੜਦਾ ਨਹੀਂ, ਨਾ ਕਿਸੇ ਦੀ ਉਹਦੇ ਅੰਦਰ ਇੱਛਾ ਰਹਿੰਦੀ ਕਿ ਮੈਨੂੰ ਇਹ ਪ੍ਰਾਪਤ ਹੋਵੇ।
ਬੇਮੁਹਤਾਜਾ ਵੇਪਰਵਾਹੁ।
ਉਹ ਤਾਂ ਸਾਧ ਸੰਗਤ ਜੀ ਵਾਹਿਗੁਰੂ ਬੇਮੁਹਤਾਜ ਹੈ, ਉਹ ਕਿਸੇ ਦਾ ਖੁਸ਼ਾਮਤੀ ਨਹੀਂ ਹੈ। ਤੇ ਉਹਦੇ ਸੇਵਕ ਬਣ ਕੇ ਗੁਰਮੁਖ ਸੇ ਜਿਹੜੇ ਸੇਵਕ ਹਨ ਗੋਲੇ, ਰਾਖੋ ਰਾਖਣ ਹਾਰ ਦਿਆਲਾ ਨਾਨਕ ਘਰ ਕੇ ਗੋਲੇ, ਉਹ ਵੀ ਬੇਪਰਵਾਹ ਹੋ ਗਏ ਹੈ। ਉਹ ਬੇਮੁਹਤਾਜ ਹੈ, ਕਿਸੇ ਦੀ ਮੁਸ਼ੰਦਗੀ ਨਹੀਂ ਕਰਦੇ ਤੇ ਉਹ ਬੇਪਰਵਾਹ ਹਨ। ਵਾਹਿਗੁਰੂ ਬੇਪਰਵਾਹ ਦੀ ਸ਼ਰਨ ਪੈ ਕੇ ਸਾਰਿਆਂ ਦੀ ਖੁਸ਼ਾਮਤਾ ਤੋਂ ਰਹਿਤ ਹੋ ਗਏ।
ਨਾਨਕ ਦਾਸ ਕਹੋ ਗੁਰ ਵਾਹੁ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾ ਕੇ, ਹੇ ਦਾਸ ਸੇਵਕ ਕਹੋ ਗੁਰ ਵਾਹੋ, ਵਾਹਿਗੁਰੂ ਕਹੋ ਉਸਦੇ ਤਾਈਂ। ਵਾਹ ਅਚਰਜ ਰੂਪ ਹੈ, ਗੁਰੂ ਚੇਤਨ ਸਰੂਪ ਹੈ। ਵਾਹ ਉਸ ਨੂੰ ਕਹਿੰਦੇ ਹਨ ਜੋ ਸਾਧ ਸੰਗਤ ਜੀ ਆਪ ਨਿਰਾਧਾਰ ਹੈ ਤੇ ਸਾਰਿਆਂ ਦਾ ਆਧਾਰ ਰੂਪ ਹੈ, ਉਹਦਾ ਨਾਮ ਵਾਹ ਅਚਰਜ ਹੈ। ਸਾਰਿਆਂ ਦਾ ਆਧਾਰ ਹੈ, ਆਪ ਕਿਸੇ ਦੇ ਆਸਰੇ ਨਹੀਂ ਰਹਿੰਦਾ, ਉਹ ਐਸਾ ਵਾਹ ਹੈ ਅਤੇ ਆਪ ਸਾਰਿਆਂ ਦਾ ਪ੍ਰਕਾਸ਼ਕ ਹੈ ਤੇ ਚੰਦ ਸੂਰਜ ਬਿਜਲੀ ਅਗਨੀ ਆਦਿਕ ਸਾਰਿਆਂ ਨੂੰ ਪ੍ਰਕਾਸ਼ ਦੇਣ ਵਾਲਾ ਹੈ। ਆਪ ਕਿਸੇ ਦੇ ਪ੍ਰਕਾਸ਼ ਦਾ ਮੁਥਾਜ ਨਹੀਂ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ। ਐਸੇ ਸਰੂਪ ਦਾ ਨਾਮ ਵਾਹ ਹੈ। ਉਸ ਵਾਹ ਅਚਰਜ ਸਰੂਪ ਦੇ ਤਾਈਂ ਗੁਰੂ ਚੇਤਨ ਸਰੂਪ ਗੋ ਗਿਆਨ ਦਾ ਹਨੇਰਾ ਨਾਸ ਕਰਕੇ ਗਿਆਨ ਦਾ ਪ੍ਰਕਾਸ਼ ਵਾਲਾ ਕਹੋ ਕਿ ਉਹ ਵਾਹਿਗੁਰੂ ਹੈ।
ਆਸਾ ਮਹੱਲਾ ਪੰਜਵਾ। ਹਰ ਰਸ ਛੋੜ ਹੋਛੈ ਰਸ ਮਾਤਾ।
ਜਿਸ ਦਾ ਮਨ ਭਾਈ ਹਰੀ ਦੇ ਨਾਮ ਰਸ ਨੂੰ ਛੱਡ ਕੇ ਹੋਛੇ ਤੁਛ ਰਸ ਨੇ ਜਿਹੜੇ ਵਿਸ਼ਿਆਂ ਦੇ, ਇਹਨਾਂ ਸ਼ਬਦ ਸਪਰਸ਼ ਰੂਪ ਰਸ ਗੰਧ ਦੇ ਰਸਾਂ ਵਿੱਚ ਮਸਤ ਹੋਇਆ ਹੋਇਆ ਹੈ।
ਘਰ ਮਹਿ ਵਸ ਘਰ ਮਹਿ ਵਸਤ ਬਾਹਰ ਉਠ ਜਾਤਾ।
ਦੇਖੋ ਸਾਧ ਸੰਗਤ ਰੂਪੀ ਘਰ 'ਚ ਵਸਤੂ ਹੈ ਨਾਮ ਦੀ, ਇਹ ਬਾਹਰ ਬਾਝ ਮੁਖ ਹੋ ਕਰਕੇ ਹੋਰਨਾਂ ਲੋਕਾਂ ਦੇ ਪਾਸ ਉੱਠ ਉੱਠ ਕੇ ਜਾਂਦਾ ਹੈ ਸੰਗਤ ਨੂੰ ਛੱਡ ਕੇ। ਘਰ ਇਹਦੇ ਅੰਤਾਕਰਨ 'ਚ ਵਸਤੂ ਹੈ ਆਤਮ ਆਨੰਦ ਰੂਪੀ, ਇਹ ਬਾਝ ਮੁਖ ਹੋ ਕੇ ਪਦਾਰਥਾਂ ਦੇ ਪਰਾਇਣ ਹੋ ਕੇ ਉੱਠ ਕੇ ਤੁਰਿਆ ਫਿਰਦਾ ਹੈ, ਇਸ ਪ੍ਰਕਾਰ ਉਜੜਿਆ ਫਿਰਦਾ ਹੈ।
ਸੁਣੀ ਨਾ ਜਾਈ ਸੱਚ ਅੰਮ੍ਰਿਤ Katha.
ਸੱਚੀ ਅੰਮ੍ਰਿਤ ਦੀ ਕਥਾ ਜਿਹੜੀ ਹੈ ਸਤਸੰਗਤ ਨਾਲ ਮਿਲ ਕੇ ਇਸ ਦੇ ਪਾਸੋਂ ਸੁਣੀ ਨਹੀਂ ਜਾਂਦੀ ਹੈ।
ਰਾਰ ਕਰਤ ਝੂਠੀ ਲਗ ਗਾਥਾ।
ਜੇ ਕਿਤੇ ਸੰਗਤ ਚ ਆ ਵੀ ਜਾਵੇ, ਰਾਰ ਝਗੜੇ ਕਰਦਾ ਰਹਿੰਦਾ, ਝੂਠੀਆਂ ਗਾਥਾ ਮਾਇਆ ਦੇ ਵਿੱਚ ਲੱਗ ਕਰਕੇ, ਗਾਥਾ ਨਾਮ ਮਾਇਆ ਦਾ, ਮਾਇਆ ਦੇ ਪਦਾਰਥਾਂ 'ਚ ਲੱਗ ਕਰਕੇ ਐਵੇਂ ਲੜਾਈ ਕਰਦਾ ਰਹਿੰਦਾ, ਝਗੜੇ ਪਾਉਂਦਾ ਰਹਿੰਦਾ। ਗਾਥਾ ਨਾਮ ਕਥਾ ਦਾ ਵੀ ਹੈ, ਝੂਠੀਆਂ ਕਹਾਣੀਆਂ ਕਥਾ ਵਿੱਚ ਲੱਗ ਲੱਗ ਕੇ, ਮਾਇਆ ਕੀ ਕਹਾਣੀਆਂ ਵਿੱਚ ਲੱਗ ਲੱਗ ਕੇ ਐਵੇਂ ਝਗੜੇ ਪਾਈ ਰੱਖਦਾ, ਲੜਾਈ ਪਾਈ ਰੱਖਦਾ ਹੈ।
ਰਹਾਉ। ਵਜਹੁ ਸਾਹਿਬ ਕਾ ਸੇਵ ਬਿਰਾਨੀ।
ਦੇਖੋ ਵਜੋਂ ਰੋਜ਼ੀਨਾ ਤਾਂ ਸਾਹਿਬ ਦਾ ਖਾਂਦਾ ਦਿੱਤਾ ਆ, ਦਰਮਾਹਾ ਤਰਮਾਹਾ ਜਿਵੇਂ ਹੁੰਦਾ ਦੋ ਮਹੀਨੇ ਮਗਰੋਂ ਸਿਪਾਹੀ ਦੀ ਨੌਕਰੀ, ਤਿੰਨ ਮਹੀਨੇ ਮਗਰੋਂ ਜਿਵੇਂ ਹੁੰਦਾ, ਇਸੇ ਪ੍ਰਕਾਰ ਦੁਮਾਹੀ ਦੀ ਨਿਆਈ ਬਾਲਕ ਅਵਸਥਾ ਤੇ ਜਵਾਨੀ ਅਵਸਥਾ 'ਚ, ਤਿਰਮਾਹੀ ਦੀ ਨਿਆਈ ਬੁਢੇਪੇ ਵਿੱਚ ਵੀ ਇਉਂ ਵਾਹਿਗੁਰੂ ਦਾ ਪਰਾਲਬਧ ਅਨੁਸਾਰ ਦਿੱਤਾ ਹੋਇਆ ਰੋਜ਼ੀਨਾ ਭੋਗਦਾ ਹੈ। ਪਹਿਲੋਂ ਦੇ ਤਾਂ ਰਿਜ਼ਕ ਸਵਾਹਾ, ਪਿੱਛੋਂ ਦੇ ਤਾਂ ਜੰਤ ਪਾਹਾ। ਇਸ ਪ੍ਰਕਾਰ ਵਜੋਂ ਉਸ ਦੇ ਵੱਲੋਂ ਸਭ ਖੁਰਾਕ ਇਹਨੂੰ ਮਿਲਦੀ ਹੈ, ਸਾਰੀ ਪਾਲਣਾ ਹੁੰਦੀ ਹੈ, ਸਵਾਸ ਉਸ ਨੂੰ ਦਿੱਤੇ ਹੋਏ ਹੈ, ਜ਼ਿੰਦਗੀ ਉਸ ਨੂੰ ਦਿੱਤੀ ਹੈ, ਇੰਦਰੇ ਉਸ ਨੂੰ ਦਿੱਤੇ ਹੈ, ਮਨ ਬੁੱਧ ਉਸ ਨੂੰ ਦਿੱਤੇ ਹੈ, ਸਾਰੀ ਪਛਾਣ ਵਾਸਤੇ। ਇਹ ਉਸ ਦਾ ਰੋਜ਼ੀਨਾ ਦਿੱਤਾ ਹੋਇਆ ਖਾਂਦਾ ਸਾਹਿਬ ਦਾ।
ਸੇਵ ਬਿਰਾਨੀ।
ਤੇ ਸੇਵਾ ਦੇਵੀ ਦੇਵਤਿਆਂ ਦੀ, ਕੋ ਹੰਨੇ ਦੀ, ਕੋ ਬੰਨੇ ਦੀ, ਹੋਰਨਾਂ ਦੀ ਪੂਜਾ ਕਰਦਾ ਫਿਰਦਾ ਰਹਿੰਦਾ। ਕਦੇ ਸਿਵ ਸਿਵ ਕਰਤੇ ਜੋ ਨਰ ਧਿਆਵੇ, ਬਰਦ ਜਿਹੜੇ ਡੌਰੂ ਧਮਕਾਵੇ, ਮਹਾਮਾਈ ਕੀ ਪੂਜਾ ਕਰੇ ਨਰਸੈ ਨਾਰ ਹੋਇਆ ਉਤਰੇ। ਇਸ ਪ੍ਰਕਾਰ ਬਰਾਨੀ ਬਗਾਨੀ ਸੇਵਾ ਕਰਦਾ ਫਿਰਦਾ ਵਾਹਿਗੁਰੂ ਨੂੰ ਛੱਡ ਕੇ।
ਐਸੇ ਗੁਣ ਹੈ ਅਛਾਦਿਓ ਪ੍ਰਾਨੀ।
ਇਸ ਪ੍ਰਕਾਰ ਗੁਨਾਹਾਂ ਦੇ ਕਰਕੇ ਅਛਾਦਿਓ ਭਰਿਆ ਹੋਇਆ, ਢਕਿਆ ਪਿਆ ਪ੍ਰਾਣੀ ਜਿਹੜਾ ਹੈ।
ਤਿਸ ਸਿਉ ਲੂਕ ਜੋ ਸਦ ਹੀ ਸੰਗੀ।
ਦੇਖੋ, ਜਿਹੜਾ ਪਰਮੇਸ਼ਰ ਸਦਾ ਸੰਗੀ ਹੈ, ਉਹ ਤੋਂ ਲੁਕ ਲੁਕ ਕੇ ਆਪਦੇ ਜਾਣੇ ਕਰਮ ਕਰਦਾ ਹੈ। ਜਿਵੇਂ ਜਿਸ ਹਾਕਮ ਨੇ ਡੰਡ ਦੇਣਾ ਹੋਵੇ, ਉਹ ਕੋਲੇ ਖੜਾ ਹੋਵੇ ਤੇ ਕਹੇ ਮੈਂ ਲੁਕ ਕੇ ਕੀਤਾ ਹੈ। ਇਸੇ ਪ੍ਰਕਾਰ ਪਰਮੇਸ਼ਰ ਜਿਹੜਾ ਸਦਾ ਸੰਗੀ ਹੈ, ਉਹ ਤੋਂ ਲੁਕਾ ਕੇ ਰੱਖਦਾ ਆਪਣੇ ਔਗਣਾਂ ਨੂੰ।
ਕਾਮ ਨਾ ਆਵੈ ਸੋ ਫਿਰ ਫਿਰ ਮੰਗੀ।
ਜਿਹੜੇ ਇਹਦੇ ਪਰਲੋਕ 'ਚ ਕੰਮ ਨਹੀਂ ਆਉਣੇ, ਇਸ ਲੋਕ 'ਚ ਸੁਖਦਾਇਕ ਨਹੀਂ ਹੋਣੇ, ਉਹਨਾਂ ਪਦਾਰਥਾਂ ਨੂੰ ਕਾਮਨਾ ਵਾਲੇ ਨੂੰ ਮੁੜ ਮੁੜ ਕੇ ਮੰਗਦਾ ਹੈ, ਐਸਾ ਵਿਗੜਿਆ ਹੋਇਆ ਹੈ।
ਕਹੋ ਨਾਨਕ ਪ੍ਰਭ ਦੀਨ ਦਿਆਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਮੇਰੇ ਵਾਹਿਗੁਰੂ, ਗਰੀਬਾਂ ਤੇ ਆਪ ਦਿਆਲਤਾ ਕਰਨ ਵਾਲੇ ਹੋ।
ਜਿਉ ਭਾਵੈ ਤਿਉ ਕਰ ਪ੍ਰਤਪਾਲਾ।
ਜਿਵੇਂ ਆਪ ਨੂੰ ਭਾਉਂਦਾ ਸੱਚੇ ਪਾਤਸ਼ਾਹ, ਆਪਦੇ ਜਾਣ ਕੇ ਪ੍ਰਤਪਾਲਾ ਕਰੋ ਸਾਡੀ, ਅਸੀਂ ਆਪਦੇ ਹਾਂ, ਕਿਰਪਾ ਦ੍ਰਿਸ਼ਟੀ ਕਰੋ ਸਾਡੇ ਤੇ।
ਕਹੋ ਨਾਨਕ ਪ੍ਰਭ ਦੀਨ ਦਿਆਲਾ, ਜਿਉ ਭਾਵੈ ਤਿਉ ਕਰ ਪ੍ਰਤਪਾਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੇ
ਗੋਬਿੰਦ। ਆਸਾ ਮਹੱਲਾ ਪੰਜਵਾ। ਜੀ ਪ੍ਰਾਨ ਧਨ ਹਰ ਕੋ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪਰਮ ਪਵਿੱਤਰ ਅੰਮ੍ਰਿਤ ਰੂਪ ਬਾਣੀ ਜੀਆਂ ਦੀ ਕਲਿਆਣ ਵਾਸਤੇ ਧੁਰ ਕੀ ਬਾਣੀ ਉਚਾਰਨ ਕਰ ਰਹੇ ਹਨ। ਸੱਚੇ ਪਾਤਸ਼ਾਹ ਪਰਮੇਸ਼ਰ ਦੇ ਨਾਮ ਦੀ ਮਹੱਤਤਾ ਸਾਡੇ ਹਿਰਦਿਆਂ ਵਿੱਚ ਬਿਨ ਹਰ ਨਾਮ ਅਵਰ ਸਭ ਥੋਰਾ ਦੱਸਦੇ ਹਨ। ਸੋ ਪਰਮੇਸ਼ਰ ਦਾ ਐਸਾ ਅੰਮ੍ਰਿਤ ਨਾਮ ਹੈ।
ਜੀ ਪ੍ਰਾਨ ਧਨ ਹਰ ਕੋ ਨਾਮ।
ਸਾਰਿਆਂ ਦੇ ਤਾਈਂ ਪਰਮੇਸ਼ਰ ਦਾ ਨਾਮ ਹੀ ਧਨ ਹੈ ਅਤੇ ਸਾਡੇ ਜੀ ਹਿਰਦੇ ਦੇ ਅੰਦਰ ਪ੍ਰਾਣਾਂ ਦੀ ਨਾਮ ਪਿਆਰਾ ਹੈ ਅਤੇ ਹਰੀ ਦਾ ਨਾਮ ਹੀ ਸਾਨੂੰ ਧਨ ਹੈ। ਧਨ ਦੇ ਥਾਂ ਵੀ, ਪ੍ਰਾਣਾਂ ਦੇ ਥਾਂ ਵੀ, ਜ਼ਿੰਦਗੀ ਦੇ ਥਾਂ ਵੀ ਪਰਮੇਸ਼ਰ ਦਾ ਨਾਮ ਹੀ ਹੈ। ਇਹ ਜੀਆਂ ਦੇ ਤਾਈਂ ਪ੍ਰਾਣਾਂ ਦੇ ਅੰਦਰ ਆਸਰਾ ਰੂਪ ਵੀ ਪਰਮੇਸ਼ਰ ਦਾ ਨਾਮ ਹੈ, ਧਨ ਦੌਲਤ ਰੂਪ ਵੀ ਪਰਮੇਸ਼ਰ ਦਾ ਨਾਮ ਹੈ। ਧੰਨ ਉਹ ਪੁਰਖਾਂ ਨੇ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਪ੍ਰਾਣ ਸਮਝੇ ਹੈ ਪਰਮੇਸ਼ਰ ਦੇ ਨਾਮ ਦੇ ਤਾਈਂ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਨ ਰੂਪ ਕਰਕੇ ਪ੍ਰਾਣ ਪਛਾਣਨਾ ਕੀਤਾ ਹੈ, ਜਿਨ੍ਹਾਂ ਨੇ ਆਪਣਾ ਜੀਵਨ ਰੂਪ ਕਰਕੇ ਪਰਮੇਸ਼ਰ ਦੇ ਨਾਮ ਨੂੰ ਸਮਝਿਆ ਹੈ।
ਈ ਊਹਾ ਊਹਾ ਉਨ ਸੰਗ ਕਾਮ।
ਇਹਾਂ ਇਸ ਲੋਕ 'ਚ ਵੀ ਉਸ ਪਰਮੇਸ਼ਰ ਦੇ ਨਾਮ ਨਾਲ ਹੀ ਕੰਮ ਹੈ ਅਤੇ ਪਰਲੋਕ 'ਚ ਵੀ ਉਸ ਪਰਮੇਸ਼ਰ ਦੇ ਨਾਮ ਦੀ ਸੰਗੀ ਹੋ ਕੇ ਇਹ ਜੀਵ ਦੇ ਬੰਧਨਾਂ ਤੋਂ ਛੁਟਕਾਉਣ ਦਾ ਕੰਮ ਕਰਨਾ ਹੈ।
ਬਿਨ ਹਰ ਨਾਮ ਅਵਰ ਸਭ ਥੋਰਾ।
ਬਿਨਾਂ ਪਰਮੇਸ਼ਰ ਦੇ ਨਾਮ ਤੋਂ ਚਾਹੇ ਜਿੰਨੇ ਪਦਾਰਥ ਹਨ, ਰਾਜ ਆਦਿਕ, ਰਿੱਧੀਆਂ ਸਿੱਧੀਆਂ ਹਨ, ਦੁਨੀਆ ਦੇ ਸੁੱਖ ਹਨ, ਉਹ ਸਾਰੇ ਥੋੜ੍ਹੇ ਹੀ ਹਨ ਤੇ ਅਵਰਨ ਰੂਪ ਹਨਗੇ, ਅਗਿਆਨ ਦਾ ਪਰਦਾ ਪਾਉਣ ਵਾਲੇ ਹਨ। ਹੋਰ ਸਭ ਕੁਝ ਥੋੜ੍ਹਾ ਹੀ ਹੈ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਪੂਰਨ ਨਹੀਂ ਹੁੰਦਾ। ਬੜੇ ਕਰ ਕਰ ਥਾਕੇ ਬੜੇ ਵਡੇਰੇ, ਕਿਨੀ ਨਾ ਕੀਏ ਕਾਜ ਮਾਇਆ ਪੂਰੇ।
ਤ੍ਰਿਪਤ ਅਘਾਵੈ ਹਰ ਦਰਸ਼ਨ ਮਨ ਮੋਰਾ।
ਸਾਡਾ ਮਨ ਤਾਂ ਭਾਈ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਹਰੀ ਦੇ ਦਰਸ਼ਨਾਂ ਕਰਕੇ ਤ੍ਰਿਪਤ ਹੁੰਦਾ ਹੈ ਅਤੇ ਸਵਰਗ ਲੋਕ ਤੇ ਬ੍ਰਹਮ ਲੋਕ ਆਦਿਕਾਂ ਦੇ ਪਦਾਰਥਾਂ ਵੱਲੋਂ ਵੀ ਸਾਡਾ ਚਿੱਤ ਰੱਜਦਾ ਹੈ। ਹਰੀ ਦੇ ਦਰਸ਼ਨ ਕਰਕੇ ਸਾਡਾ ਮਨ ਹੋਰ ਕਿਸੇ ਪਦਾਰਥ ਦੀ ਇੱਛਾ ਨਹੀਂ ਰੱਖਦਾ। ਆਤਮ ਤ੍ਰਿਪਤੀ ਕਰਕੇ, ਹਰੀ ਦੇ ਦਰਸ਼ਨਾਂ ਕਰਕੇ ਆਤਮ ਤ੍ਰਿਪਤੀ ਪ੍ਰਾਪਤ ਹੁੰਦੀ ਹੈ। ਇਸ ਕਰਕੇ ਸਾਡਾ ਮਨ ਹਰੀ ਦੇ ਦਰਸ਼ਨਾਂ ਕਰਕੇ ਆਤਮ ਤ੍ਰਿਪਤੀ ਕਰਕੇ ਤ੍ਰਿਪਤ ਹੁੰਦਾ ਰੱਜਦਾ ਹੈ।
ਰਹਾਉ ਭਗਤ ਭੰਡਾਰ Gurbani ਲਾਲ।
ਇਹ ਜੋ ਸਤਿਗੁਰੂ ਨਾਨਕ ਦੇਵ ਦੀ ਧੁਰ ਕੀ ਬਾਣੀ ਹੈ, ਇਹ ਕੈਸੀ ਹੈ? ਭਗਤੀ ਦਾ ਭੰਡਾਰਾ ਹੈ। ਜਿੰਨੀ ਸਰਵਣ Simran Kirtan ਪਾਦ ਸੇਵ ਅਰਚਾਨ ਆਦਿਕ ਭਗਤੀ ਹੈ, ਗਿਆਰਾਂ ਪ੍ਰਕਾਰ ਦੀ ਭਗਤੀ ਨਾਰਦ ਨੇ ਪੰਚਰਾਤਰ ਗ੍ਰੰਥ ਵਿੱਚ ਲਿਖੀ ਹੈ। ਉਸ ਭਗਤੀ ਦਾ ਭੰਡਾਰਾ ਹੈ Gurbani ਅਤੇ ਲਾਲ ਪ੍ਰੇਮ ਪੈਦਾ ਕਰਨ ਵਾਲੀ ਹੈ। ਇਹ ਜਿਹੜਾ ਪ੍ਰੇਮ ਹੈ, ਇਹ ਲਾਲ ਪ੍ਰੇਮ ਮਹਾਰਾਜ ਸਾਹਿਬ ਦੇ ਲਾਲ ਹਨਗੇ ਬਾਣੀ ਵਿੱਚ, ਅਤੇ ਜੋ ਭਗਤੀ ਦੇ ਬਚਨ ਹਨ, ਭਗਤੀ ਦਾ ਭੰਡਾਰਾ ਭਰਿਆ ਹੋਇਆ ਹੈ Gurbani.
ਗਾਵਤ ਸੁਨਤ ਕਮਾਵਤ ਨਿਹਾਲ।
ਜੋ ਪੁਰਖ ਰਾਗ ਵਿੱਚ ਪਾ ਕੇ ਗਾਉਂਦੇ ਆ Gurbani ਨੂੰ, ਜੋ ਪ੍ਰੇਮੀ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦੇ ਹੈ, ਜੋ ਪੁਰਖ ਚਿੱਤ ਦੀ ਲਿਵ ਲਾ ਕੇ ਕਮਾਈ ਕਰਦੇ ਹੈ, ਉਹ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਂਦੇ ਹਨ।
ਚਰਨ ਕਮਲ ਸਿਉ ਲਾਗੂ ਮਾਨ।
ਸਾਡਾ ਤਾਂ ਮਨ ਭਾਈ ਮਹਾਰਾਜ ਦੇ ਚਰਨਾਂ ਕਮਲਾਂ ਦੇ ਨਾਲ ਲੱਗਾ ਹੋਇਆ ਹੈ। ਜਿਨ੍ਹਾਂ ਦਾ ਮਨ ਚਰਨਾਂ ਕਮਲਾਂ ਨਾਲ ਲੱਗਾ, ਚਰਨ ਜੋ ਪੂਜਨੀਕ ਹੈ, ਕਮਲਵਤ ਪ੍ਰਕਾਸ਼ਮੈ ਹੈ, ਉਹਨਾਂ ਦਾ ਸਿਉ ਸਾਥ ਮਾਨ ਮੰਨਣ ਰੂਪ ਗਿਆਨ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ।
ਸਤਿਗੁਰ ਤੂਠੈ ਕੀਨੋ ਦਾਨ।
ਇਹ ਸਤਿਗੁਰੂ ਸਾਹਿਬ ਜੀ ਨੂੰ ਪ੍ਰਸੰਨ ਹੋ ਕੇ ਚਰਨਾਂ ਕਮਲਾਂ ਨਾਲ ਜਿਹੜਾ ਮਨ ਦਾ ਲੱਗਣਾ, ਇਹ ਦਾਨ ਬਖਸ਼ਣਾ ਕੀਤਾ ਹੈ।
ਨਾਨਕ ਕਉ ਗੁਰ ਦੀਖਿਆ ਦੀਨ।
ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨੇ, ਸਾਨੂੰ ਸਤਿਗੁਰੂ ਨਾਨਕ ਗੁਰੂ ਰਾਮਦਾਸ ਸਾਹਿਬ ਨੇ ਇਹ ਦੀਖਿਆ ਦੀਕਸ਼ਿਤ ਮੰਤਰ ਸਿੱਖਿਆ ਦਿੱਤੀ ਹੈ।
ਪ੍ਰਭ ਅਬਿਨਾਸੀ ਘਟ ਘਟ ਚੀਨ।
ਜੋ ਵਾਹਿਗੁਰੂ ਨਾਸ ਤੋਂ ਰਹਿਤ ਹੈ, ਉਹ ਸਾਰੇ ਚਾਰ ਖਾਣੀਆਂ ਦੇ ਘਟਾਂ ਘਟਾਂ ਵਿੱਚ ਹੈ, ਉਸ ਨੂੰ ਜਾਣਨਾ ਕਰੋ।
ਆਸਾ ਮਹੱਲਾ ਪੰਜਵਾ। ਅਨੰਦ ਵਿਨੋਦ ਭਰੇ ਪੁਰ ਧਾਰਿਆ।
ਪੂਰ ਸਮੱਗਰੀ ਪੂਰੇ ਠਾਕੁਰ ਕੀ, ਅਨੰਦ ਮਨੋਦ ਭਰੇ ਪੁਰ ਧਾਰਿਆ। ਜਿਸ ਵਾਹਿਗੁਰੂ ਦੇ ਆਨੰਦਦਾਇਕ ਕੌਤਕ ਹਨ, ਜਿਸ ਨੇ ਸਾਰੇ ਸੰਸਾਰ ਨੂੰ ਆਪਦੇ ਆਸਰੇ ਧਾਰਨ ਕੀਤਾ ਹੈ, ਉਹ ਭਰੇ ਪੁਰ ਲਵਾ ਲਵ ਸਾਰਿਆਂ 'ਚ ਪੂਰਨ ਹੈ, ਲਵਾ ਲਵ ਭਰਿਆ ਹੋਇਆ ਹੈ।
ਆਪਣਾ ਕਾਰਜ ਆਪ ਸਵਾਰਿਆ।
ਆਪਣੀ ਪ੍ਰਾਪਤੀ ਦਾ ਜਿਹੜਾ ਕਾਰਜ ਸੀ ਜਗਿਆਸੂ ਨੂੰ ਆਪਦੇ ਸਰੂਪ ਵਿੱਚ ਮਿਲਾਉਣਾ ਗੁਰਾਂ ਦੁਆਰਾ ਨਾਮ ਦੇ ਉਪਦੇਸ਼ ਕਰਕੇ, ਇਸ ਕਾਰਜ ਨੂੰ ਵੀ ਆਪਦੀ ਪ੍ਰਾਪਤੀ ਜਿਹਨੂੰ ਆਪ ਹੀ ਮਹਾਰਾਜ ਗੁਰੂ ਸਰੂਪ ਹੋ ਕੇ ਸਵਾਰਨਾ ਕੀਤਾ ਹੈ।
ਪੂਰ ਸਮੱਗਰੀ ਪੂਰੇ ਠਾਕੁਰ ਕੀ।
ਇਸ ਪ੍ਰਕਾਰ ਪੂਰੀ ਗਿਆਨ ਦੀ ਸਮੱਗਰੀ ਜੋ ਹੈ, ਆਪਣੇ ਗੁਣਾਂ ਦੀ ਸ਼ਲਾਘਾ ਤੋਂ ਰਹਿਤ ਹੋਣਾ, ਮੁਕਤੀ ਨੂੰ ਸਾਰਿਆਂ ਨਾਲੋਂ ਵੱਡੀ ਮੰਨਣਾ, ਕੇਵਲ ਮੋਖ ਦੇ ਤਾਈਂ ਜਿਉ ਜਨਮੇ ਜਲਾਇ ਖਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ, ਇਹ ਵੀ ਗੁਣ ਦੱਸੇ ਆ ਕ੍ਰਿਸ਼ਨ ਜੀ ਨੇ ਗੀਤਾ 'ਚ। ਇਹ ਗਿਆਨ ਦੀ ਸਮੱਗਰੀ ਜਿਹੜੀ ਪੂਰੀ ਹੈ, ਉਹ ਪੂਰਨ ਠਾਕੁਰ ਦੀ ਪ੍ਰਾਪਤੀ ਦੀ ਪੂਰਨ ਹੈ ਗੁਰਸਿੱਖਾਂ ਦੇ ਹਿਰਦਿਆਂ ਵਿੱਚ।
ਭਰਪੁਰ ਧਾਰ ਰਹੀ ਸੋਭ ਜਾ ਕੀ।
ਅਤੇ ਭਰਪੂਰ ਧਾਰ ਰਹੀ ਜੋ ਪਰਮੇਸ਼ਰ ਸਾਰਿਆਂ ਦੇ ਤਾਈਂ ਧਾਰਨ ਕਰ ਰਹੀ ਹੈ, ਜਿਸ ਪਰਮੇਸ਼ਰ ਦੀ ਜੋਤ ਉਹਦੀ ਸੋਭਾ ਵੀ ਭਰਪੂਰ ਹੋ ਰਹੀ ਹੈ, ਸਾਰਿਆਂ ਵਿੱਚ ਲਵਾ ਲਵ ਭਰੀ ਹੋਈ ਹੈ। ਇਉਂ ਗਿਆਨ ਦੀ ਸਮੱਗਰੀ, ਹੋਰ ਗੁਣਾਂ ਦੀ ਸਮੱਗਰੀ ਪੂਰਨ ਠਾਕੁਰ ਦੀ ਸਾਰਿਆਂ ਥਾਂ 'ਚ ਪੂਰਨ ਹੈ, ਜਿਸ ਦੀ ਸੋਭਾ ਪਰਮੇਸ਼ਰ ਦੀ ਸਾਰਿਆਂ ਥਾਂ 'ਚ ਲਵਾ ਲਵ ਭਰ ਰਹੀ ਹੈ।
ਰਹਾਉ। ਨਾਮ ਨਿਧਾਨ ਜਾ ਕੀ ਨਿਰਮਲ ਸੋਏ।
ਜਿਸ ਵਾਹਿਗੁਰੂ ਦਾ ਨਾਮ ਖਜ਼ਾਨਾ ਹੈ, ਸਾਰਿਆਂ ਖਜ਼ਾਨਿਆਂ ਦੇ ਦੇਣ ਵਾਲੀ, ਰਿੱਧੀਆਂ ਦੇ, ਸਿੱਧੀਆਂ ਦੇ, ਨੌ ਨਿਧੀਆਂ ਦੇ, ਮੁਕਤੀਆਂ ਦੇ, ਚਾਰ ਪਦਾਰਥਾਂ ਦੇ ਦੇਣ ਵਾਲਾ ਨਾਮ ਦਾ ਖਜ਼ਾਨਾ ਹੈ। ਜਿਸ ਵਾਹਿਗੁਰੂ ਦੀ ਨਿਰਮਲ ਉਜਲ ਸੋਭਾ ਹੋ ਰਹੀ ਹੈ, ਕੋਈ ਵੋਟਾਂ ਪਾ ਕੇ ਸੋਭਾ ਜਿਹੜੀ ਹੁੰਦੀ ਹੈ, ਜਿਹਦੀਆਂ ਘਟ ਜਾਣ ਉਹਦੀ ਘਟ ਜਾਂਦੀ ਹੈ, ਜਿਹਦੀਆਂ ਵੱਧ ਜਾਣ ਉਹਦੀ ਵੱਧ ਜਾਂਦੀ। ਇਹੀ ਜੀ ਸੋਭਾ ਨਹੀਂ, ਇਹ ਤਾਂ ਭਈ ਮੈਲ ਵਾਲੀ ਸੋਭਾ ਹੈ ਦੁਨੀਆ ਦੀ। ਛਲੰ ਛਿਦਰੰ ਕੋਟ ਬਿਘਨੁ ਅਪਰਾਧੰ ਕਿਲ ਵਿਖਮਲੰ, ਉਹਦੀ ਨਿਰਮਲ ਉਜਲ ਸੋਭਾ ਹੈ ਸੰਸਾਰ ਵਿੱਚ, ਮਾਇਆ ਦੀ ਮੈਲ ਤੋਂ ਰਹਿਤ ਹੈ।
ਆਪੇ ਕਰਤਾ ਅਵਰ ਨਾ ਕੋਇ।
ਆਪ ਹੀ ਸਾਰੇ ਜਗਤ ਨੂੰ ਕਰਨ ਵਾਲਾ ਪਰਮੇਸ਼ਰ ਹੈ, ਉਸ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਜੀ ਜੰਤ ਸਭ ਤਾ ਕੈ ਹਾਥ।
ਜਿਤਨੇ ਜੀ ਜੰਤ ਬਣਾਏ ਹੋਏ ਹਨ, ਇਹ ਸਭ ਪਰਮੇਸ਼ਰ ਨੇ ਆਪਦੇ ਹੱਥ ਵਿੱਚ ਰੱਖੇ ਹੋਏ ਹਨ।
ਰਵ ਰਹਿਆ ਪ੍ਰਭ ਸਭ ਕੈ ਸਾਥ।
ਮੇਰਾ ਵਾਹਿਗੁਰੂ ਸਾਰਿਆਂ ਦਾ ਸੰਗੀ ਹੋ ਕੇ ਵਿਆਪਕ ਹੋ ਰਿਹਾ ਹੈ।
ਪੂਰਾ ਗੁਰ ਪੂਰੀ ਬਣਤ ਬਣਾਈ।
ਉਹ ਪੂਰਨ ਸਤਿਗੁਰੂ ਆਪ ਹੈ ਗੁਰੂ ਨਾਨਕ ਰੂਪ ਵਿੱਚ। ਇਹ ਪੂਰੀ ਸੰਗਤਾਂ ਦੇ ਤਾਈਂ ਅੰਮ੍ਰਿਤ ਨਾਮ ਦਾ ਜਪਣਾ, ਭਾਣਾ ਮੰਨਣਾ, ਹਉਮੈ ਦਾ ਤਿਆਗ ਕਰਨਾ, ਇਹ ਪੂਰੀ ਆਪਦੀ ਪ੍ਰਾਪਤ ਜੀਵਨ ਮੁਕਤੀ ਦੀ, ਜਿਵੇਂ ਤਤ ਗਿਆਨ ਜੀਵਨ ਮੁਕਤੀ ਦਾ ਸਾਧਨ ਹੈ ਅਤੇ ਮਨੋਨਾਸ ਵਾਸ਼ਨਾ ਖੈ, ਇਹ ਜੀਵਨ ਮੁਕਤੀ ਦਾ ਤਿੰਨ ਅਭਿਆਸ ਕਰਨੇ ਪੈਂਦੇ ਹੈ। ਇੱਧਰ ਭਾਣਾ ਮੰਨਣਾ, ਹਉਮੈ ਛੱਡਣੀ, ਨਾਮ 'ਚ ਲਿਵ ਲਾਉਣੀ, ਇਹ ਪੂਰਨ ਬਣਤ ਆਪਦੀ ਪ੍ਰਾਪਤੀ ਦੀ ਸਾਧਨਾ ਦੀ ਮਾਰਨ ਬਣਾਉਣਾ ਕੀਤੀ ਹੈ।
ਨਾਨਕ ਭਗਤ ਮਿਲੀ ਵਡਿਆਈ।
ਇਸ ਪ੍ਰਕਾਰ ਗੁਰੂ ਸਾਹਿਬ ਜੀ ਕਹਿੰਦੇ ਭਗਤਾਂ ਨੂੰ ਵਾਹਿਗੁਰੂ ਦੇ ਦਰੋਂ ਵਡਿਆਈ ਪ੍ਰਾਪਤ ਹੋਈ, ਜਿਨ ਜਾਤਾ ਸੋ ਤਿਸ ਹੀ ਜਿਹਾ।